ਗੋਡਾ ਮਾਰ ਦਿਆ ਕਰੇ ਤੇ ਕਦੀ ਐਂ ਪਿੱਛੋਂ ਦੀ ਹੱਥ ਲੈ ਕੇ ਚੁੰਡੀ ਵੱਢ ਦਿਆ ਕਰੇ। ਕੁੜੇ ਬਾਬਾ ਨਾ ਹਟਿਆ, ਬੱਸ ਆ ਗਈ ਬਟਾਲੇ। ਹਾਰ ਕੇ ਮੈਂ ਬਾਬੇ ਨੂੰ ਕਿਹਾ, ਮੈਂ ਕਿਹਾ, "ਬਾਬਾ, ਤੁਹਾਨੂੰ ਸ਼ਰਮ ਨਹੀਂ ਆਉਂਦੀ?" ਤੇ ਬਾਬਾ ਕਹਿੰਦਾ, "ਬੀਬਾ, ਸ਼ਰਮ ਕਾਹਦੀ? ਅਖੇ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।" ਇਹ ਪੁੱਤ ਬਾਬੇ ਵਿਗੜ ਗਏ, ਨੌਜਵਾਨ ਵਿਗੜ ਗਏ, ਤੇ ਜਿਹੜੇ ਜਵਾਕ ਵਿਗੜੇ ਆ, ਉਹਨਾਂ ਦੀ ਗੱਲ ਹੀ ਕੁਝ ਹੋਰ ਹੋਈ ਪਈ ਹੈ। ਜਵਾਕ ਪੁੱਤ ਅੱਜ ਕੱਲ੍ਹ A ਤੋਂ ਲੈ ਕੇ Z ਤੱਕ ਟੀਵੀ ਦੇ ਚੈਨਲ ਦੇਖ, ਤੁਸੀਂ ਪੜ੍ਹੇ ਲਿਖੇ, ਤੁਹਾਡੇ ਘਰ ਘਰ ਕੇਬਲ ਲੱਗੀ ਹੈ, ਹਰ ਘਰ ਤੁਹਾਡੇ ਡਿਸ਼ਾਂ ਲੱਗੀਆਂ ਹੈ, ਵੀ ਅੱਜ ਕੱਲ੍ਹ ਟੈਲੀਵਿਜ਼ਨ ਤੇ ਆਉਂਦਾ ਕੀ ਹੈ? ਟੈਲੀਵਿਜ਼ਨ ਤੇ ਪੁੱਤ ਅੱਜ ਕੱਲ੍ਹ ਇੰਨਾ ਗੰਦ ਪੈ ਗਿਆ ਹੈ ਕਿ ਟੀਵੀ ਤੇ ਰਜਾਈ ਪਾ ਕੇ ਵੇਖਣਾ ਪੈਂਦਾ ਹੈ। ਮੈਂ ਕਹਿੰਦੀ ਹਾਂ ਗੀਤ ਉਹੀ ਦੇਖੋ, ਪ੍ਰੋਗਰਾਮ ਉਹੀ ਦੇਖੋ ਜਿਹੜਾ ਪਰਿਵਾਰ 'ਚ ਬਹਿ ਕੇ ਦੇਖਿਆ ਜਾਵੇ। ਜਿੱਦਾਂ ਦਾ ਆਹ ਪ੍ਰੋਗਰਾਮ ਹੈ, ਬੜਾ ਸੋਹਣਾ ਪ੍ਰੋਗਰਾਮ ਹੈ। ਆਪਣੀ ਨੂੰਹਾਂ, ਧੀਆਂ, ਭੈਣਾਂ, ਸਾਡੇ ਜਿੰਨੇ ਵੀ ਸਾਰੇ ਬੈਠ ਕੇ ਦੇਖਦੇ ਆ, ਬੜਾ ਵਧੀਆ ਪ੍ਰੋਗਰਾਮ ਹੈ। ਤੇ ਮੈਂ ਗੱਲ ਕਰਦੀ ਹਾਂ ਵੀ ਜਦੋਂ ਮੈਂ ਤੁਹਾਡੇ ਬਾਹਰ ਪਿੰਡ ਫਿਰਨੀ ਤੇ ਆ ਗਈ ਨਾ, ਮੈਨੂੰ ਪਤਾ ਤੁਹਾਡੇ ਪਿੰਡ ਦਾ ਮੇਲਾ ਨਾ ਲੱਭੇ। ਮੈਂ ਮੇਲਾ ਲੱਭਿਆ ਕਿਤੇ, ਕਿਤੇ ਨਾ ਲੱਭਾ। ਹਾਰ ਕੇ ਇੱਕ ਜਵਾਕ ਗਲੀ ਤੁਰਿਆ ਪਿਆ ਤੁਹਾਡੇ ਪਿੰਡ ਦਾ। ਮੈਂ ਜਵਾਕ ਨੂੰ ਪੁੱਛਿਆ, ਮੈਂ ਕਿਹਾ, "ਪੁੱਤ ਜਵਾਕਾ, ਵੀ ਮੇਲਾ ਕਿੱਥੇ ਲੱਗਿਆ ਹੈ?" ਤੇ ਜਵਾਕ ਮੈਨੂੰ ਕਹਿੰਦਾ, "ਬੀਬਾ ਚਤਰੋ, ਤੂੰ ਐਂ ਕਰ ਵੀ ਮੈਨੂੰ 10 ਰੁਪਈਏ ਦੇ।" ਤੇ ਜਵਾਕ ਤੁਹਾਡੇ ਪਿੰਡ ਦਾ ਇੱਥੇ ਬੈਠਾ ਸੀ, ਕੋਈ ਨਿੱਕਾ ਜਿਹਾ ਸੀਗਾ, ਜੂੜੀ ਜਿਹੀ ਆ, ਕਿਹੜਾ ਈ ਪਤਾ ਨਹੀਂ ਆ, ਇਹੋ ਹੀ ਆਵੇ ਬੈਠਾ। ਉਰੇ ਆ ਵੇ ਜੂੜੀ ਵਾਲਿਆ, ਉਰੇ ਆ, ਆ ਉਰੇ ਆ, ਗੱਲ ਸੁਣ। ਆ ਲਾਲ ਜੂੜੀ, ਲਾਲ, ਆ ਜਾ, ਆ ਜਾ, ਮੈਂ ਮਾਸੀ ਆ ਤੇਰੀ। ਉੱਤੇ ਆ ਜਾ, ਸਟੇਜ ਆ ਜਾ। ਹੈਂ? ਕੀ ਹਾਲ ਹੈ? ਠੀਕ ਹੈ? ਉਰੇ ਆ। ਛੁੱਟੀਆਂ ਹੋ ਗਈਆਂ? ਚਲੋ ਨਹਾਓ ਛੱਪੜ 'ਚ। ਤੇ ਆ ਖਲੋ ਜਾ ਇੱਕ ਮਿੰਟ, ਮੈਂ ਗੱਲ ਕਰਨ ਲੱਗੀ ਤੇਰੇ ਨਾਲ, ਪਹਿਲੇ ਮੈਨੂੰ ਦੱਸ ਸਹੀ ਤਰ੍ਹਾਂ ਵੀ ਤੂੰ ਕਿਹਦਾ ਪਿਓ ਹੈ? ਹੈਂ? ਕਹਿੰਦਾ ਡੈਡੀ ਦਾ। ਮੈਂ ਪੁੱਤ ਜਵਾਕ ਨੂੰ ਪੁੱਛਿਆ, ਮੈਂ ਕਿਹਾ, "ਪੁੱਤ, ਮੇਲਾ ਕਿੱਥੇ ਲੱਗਿਆ?" ਤੇ ਜਵਾਕ ਮੈਨੂੰ ਕਹਿੰਦਾ, "ਚਾਚੀ ਚਤਰੋ, ਪਹਿਲਾਂ ਬਹਿ ਜਾ, ਖੜ ਜਾ ਵੇ ਉਰੇ ਆ, ਮੈਨੂੰ 10 ਰੁਪਈਏ ਦੇ।" ਤੇ ਪੁੱਤ ਮੈਂ ਜਵਾਕ ਨੂੰ 10 ਰੁਪਈਏ ਦੇ ਬੈਠੀ। ਇਹ ਜਵਾਕ 10 ਰੁਪਈਏ ਤੇ ਘਰੇ ਦੌੜ ਗਿਆ, ਨਹਾ ਧੋ ਕੇ ਆ ਗਿਆ, ਕੱਲੀ ਕੱਛੀ ਪਾਈ, ਐਡਾ ਮੋਟਾ ਢਿੱਡ ਕੱਢਿਆ, ਮੇਰੇ ਮੂਹਰੇ ਖੜ ਗਿਆ। ਕਹਿੰਦਾ, "ਹੁਣ ਪੁੱਤ ਮੇਲਾ ਕਿੱਥੇ ਲੱਗਿਆ?" ਤੇ ਮੈਂ ਜਦੋਂ ਕੁੜੀ ਦਾ ਢਿੱਡ ਦੇਖਿਆ, ਮੈਥੋਂ ਰਿਹਾ ਨਾ ਗਿਆ। ਮੈਂ ਕਿਹਾ, "ਪੁੱਤ ਤੂੰ ਐਂ ਕਰ ਤੇ ਮੇਲੇ ਵਾਲੀ ਥਾਂ ਮੈਨੂੰ ਤੂੰ ਰਹਿਣ ਦੇ, ਮੈਨੂੰ ਤੂੰ ਇੱਕੋ ਗੱਲ ਦੱਸ ਬਈ ਆਹ ਤੇਰਾ ਐਡਾ ਮੋਟਾ ਢਿੱਡ ਹੈ, ਇਹ ਟੈਂਕੀ ਲਈ ਕਿੰਨੇ ਦੀ ਹੈ?" ਮੈਨੂੰ ਕਹਿੰਦਾ, "10 ਰੁਪਈਏ ਹੋਰ ਦੇ ਦੇ।" ਮੈਂ ਕੁੜੇ 10 ਰੁਪਈਏ ਹੋਰ ਦੇ ਤੇ। ਇਹ ਜਵਾਕ 10 ਰੁਪਈਏ ਲੈ ਕੇ ਘਰੇ ਦੌੜ ਗਿਆ, ਨਹਾ ਧੋ ਕੇ ਆ ਗਿਆ, ਫੇਰ ਕੱਛੀ ਪਾ ਕੇ ਮੈਨੂੰ ਕਹਿੰਦਾ, "ਚਾਚੀ ਚਤਰੋ, ਹੁਣ ਪੁੱਛ।" ਮੈਂ ਕਿਹਾ, "ਪੁੱਤ ਮੇਲਾ ਰਹਿਣ ਦੇ, ਮੈਨੂੰ ਇੱਕੋ ਗੱਲ ਦੱਸ ਬਈ ਆਹ ਤੇਰਾ ਐਡਾ ਮੋਟਾ ਢਿੱਡ ਹੈ, ਇਹ ਟੈਂਕੀ ਲਈ ਕਿੰਨੇ ਦੀ ਆ?" ਤੇ ਕੁੜੇ ਜਵਾਕ ਐਡਾ ਸ਼ੈਤਾਨ ਮਰ ਜਾਣਾ, ਕੱਛੀ ਲਾਹ ਕੇ ਕਹਿੰਦਾ ਹੈ, "ਆਹ ਟੂਟੀ ਸਣੇ 40 ਰੁਪਏ ਦੀ ਆਈ ਹੂੰ।"
ਤੇ ਗਲਤੀਆਂ ਪੁੱਤ ਬੜੇ, ਆਪ ਲੈ ਲਿਓ। ਗਲਤੀਆਂ ਪੁੱਤ ਵੱਡੇ ਵੱਡੇ ਕੋਲੋਂ ਹੋ ਜਾਂਦੀਆਂ। ਮੈਂ ਇਹ ਦੇਖਦੀ ਐ ਵੀ ਤੁਹਾਡੇ ਪਿੰਡ ਦੇ ਜਿਹੜੇ ਜਵਾਕ ਐ, ਵੇ ਲੱਤਾਂ ਇਕੱਠੀਆਂ ਕਰ ਲੈ ਪੁੱਤ, ਕੱਛੀ ਪਾਟੀ ਐ। ਹਾਂ। ਇਹ ਜਿਹੜੇ ਜਵਾਕ ਨੇ ਤੁਹਾਡੇ ਪਿੰਡ ਦੇ ਪੁੱਤ, ਇਹ ਤਾਂ ਵਿਗੜੇ ਵਿਗੜੇ ਐ। ਜਿਹੜੇ ਨੌਜਵਾਨ ਗੱਭਰੂ ਐ, ਉਹ ਥੋੜ੍ਹਾ ਥੋੜ੍ਹਾ ਘੱਟ ਵਿਗੜੇ ਐ। ਤੇ ਹਾਏ ਹਾਏ ਲੋਹੜਾ ਪੈ ਜੇ ਕੋਲ ਜਿਹੜੇ 60-70 ਸਾਲ ਦੇ ਬਜ਼ੁਰਗ ਐ ਨਾ, ਉਹ ਸਾਰਿਆਂ ਨਾਲੋਂ ਵੱਧ ਵਿਗੜੇ ਫਿਰਦੇ ਐ। ਆਹਾ, ਇੱਕ ਆ ਬੈਠਾ ਜੋ 911 ਚਿੱਟੀ ਪੱਗ ਵਾਲਾ। ਕੀ ਹਾਲ ਜੋ? ਠੀਕ ਹੋ? ਆਹਾ। ਤੇ ਨਾਲ ਦਾ ਮੈਸੀ। ਜੋੜੇ ਹੀ ਆ ਕਿ ਉਦਾਂ ਹੀ ਬੈਠੇ ਇਕੱਠੇ? ਸ਼ੁਕਰ ਹੈ ਤੁਹਾਡੇ ਪਿੰਡ 'ਚ ਇਹੋ ਜਿਹੇ ਪੀਸ ਬਚੇ ਆ, ਸਾਡੇ ਵਾਸਤੇ ਕੋਈ ਬਚਿਆ ਹੀ ਨਹੀਂ। ਹੈਂ? ਕੀ ਹਾਲ ਜੀ ਤੁਹਾਡਾ? ਵਿਆਹੇ ਵੀ ਦੋਵੇਂ? ਹੈਗੇ ਨਾਲ?